BATHINDA vigilance ਵੱਲੋਂ ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਤੇ ਉਸਦੇ ਸਾਥੀ ਨੂੰ ਫੜਿਆ ਗਿਆ ਰਿਸ਼ਵਤ ਲੈਂਦੇ ਰੰਗੇ ਹੱਥੀ। ਡੀਐਸਪੀ ਵਿਜੀਲੈਂਸ ਨੇ ਦੱਸਿਆ ਕਿ ਅਸੀਂ ਬਠਿੰਡਾ ਦੇ ਨਗਰ ਨਿਗਮ ਦੇ ਦਫ਼ਤਰ ਵਿੱਚ ਤੈਨਾਤ ਬਿਲਡਿੰਗ ਇੰਸਪੈਕਟਰ ਤੇ ਉਸਦੇ ਸਾਥੀ ਨੂੰ ਤੀਹ ਹਜ਼ਾਰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀ ਫੜਿਆ। ਸੌਦਾ ਪੈਂਤੀ ਹਜ਼ਾਰ ਚ ਹੋਇਆ ਸੀ। ਅਸਲ ਦੇ ਵਿੱਚ ਬਿਲਡਿੰਗ ਇੰਸਪੈਕਟਰ ਨੇ ਨਗਰ ਨਿਗਮ ਦੇ ਵਿੱਚ ਇੱਕ ਵਿਅਕਤੀ ਤੋਂ ਪਲਾਟਾਂ ਦੀ ਫਾਈਲ ਪਾਸ ਕਰਾਉਣ ਦੇ ਬਦਲੇ ਰਿਸ਼ਵਤ ਦੀ ਮੰਗ ਕੀਤੀ ਸੀ, ਜਿਸ ਦੇ ਚਲਦੇ ਪੀੜਤ ਵੱਲੋਂ ਵਿਜੀਲੈਂਸ ਦਫ਼ਤਰ ਵਿੱਚ ਇਸ ਦੀ ਸ਼ਿਕਾਇਤ ਕੀਤੀ ਗਈ ਅਤੇ ਵਿਜੀਲੈਂਸ ਨੇ ਫਿਰ ਜਾਲ ਵਿਛਾਇਆ ਅਤੇ ਰੰਗੇ ਹੱਥੀ ਬਿਲਡਿੰਗ ਇੰਸਪੈਕਟਰ ਤੇ ਉਹਦੇ ਸਾਥੀ ਨੂੰ ਗ੍ਰਿਫਤਾਰ ਕੀਤਾ। ਭ੍ਰਿਸ਼ਟਾਚਾਰ ਦੇ ਤਹਿਤ ਦੋਨਾਂ ਤੇ ਮਾਮਲਾ ਦਰਜ ਕਰ ਲਿਆ ਹੈ। ਕੋਰਟ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ।
ਇਸ ਦੀ ਤਰਫੋਂ ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਹੈ ਰਿਸ਼ਵਤ ਦੇ ਮਾਮਲੇ ਵਿੱਚ। ਕੀ ਪੂਰਾ ਮਾਮਲਾ, ਕੀ ਕਹਿਣਾ ਬਾਰੇ?
ਇਹਨਾਂ ਨੇ ਜੋ ਪਲਾਟਸ ਵਗੈਰਾ ਅ, ਦੀ ਫਾਈਲਸ ਜਾਂਦੀਆਂ ਨੇ ਇਹਨਾਂ ਕੋਲੇ, ਉਹਦੇ ਵਿੱਚ ਜਿਹੜਾ ਕੰਸਰਨਡ ਸਾਡਾ ਮਦਈ ਹੈਗਾ, ਉਹਦੇ ਤੋਂ ਪ- ਇਹਨਾਂ ਨੇ ਪੈਂਤੀ ਹਜ਼ਾਰ ਪਰ ਫਾਈਲ ਦੇ ਹਿਸਾਬ ਨਾਲ ਪੈਸੇ ਮੰਗੇ ਸੀ, ਡਿਮਾਂਡ ਕੀਤੀ ਸੀ। ਉਸ ਤੋਂ ਬਾਅਦ ਤੀਹ ਹਜ਼ਾਰ ਦੇ ਵਿੱਚ ਉਹ ਦੇਣਾ ਨਹੀਂ ਸੀ ਚਾਹੁੰਦਾ। ਤੀਹ ਹਜ਼ਾਰ ਦੀ ਸੈਟਲਮੈਂਟ ਹੋਈ। ਸਾਡੇ ਕੋਲੇ ਉਹਨਾਂ ਨੇ ਅਪਰੋਚ ਕੀਤਾ ਵੀ ਅਸੀਂ ਜਿਹੜਾ ਦੇਣਾ ਨਹੀਂ ਚਾਹੁੰਦੇ ਤੇ ਇਹਨੂੰ ਮਤਲਬ ਅਰੈਸਟ ਕਰੋ। ਤੇ ਅਸੀਂ ਉਹਦੇ ਫਿਰ ਜਿਹੜਾ ਉਸ ਬੰਦੇ ਦੇ ਬਿਆਨ ਦੇ ਉੱਤੇ ਕੇਸ ਰਜਿਸਟਰਡ ਕੀਤਾ ਅਹ ਤੇ ਉਹਨੇ ਕਿਹਾ, ਉਹਨੂੰ ਉਸ ਨੂੰ ਮੈਸੇਜ ਲਾਇਆ ਵੀ ਤੁਸੀਂ ਇਹ ਸਨੀ ਆਪਣੇ ਹਨੀ ਮੰਜਾਲ ਜੀ ਦਾ ਇੱਕ ਉਹ ਹੈਗਾ ਨਕਸ਼ਾ ਨਵੀਸ, ਉਹਨੂੰ ਪੇਮੈਂਟ ਦੇ ਦਿਓ। ਤਾਂ ਅਹ ਕਿਉਂਕਿ ਇਹਨਾਂ ਦਾ ਤਾਂ ਇੱਕ ਮੋਡਸ ਆਪਰੈਂਡੀ ਹੈ ਵੀ ਪ੍ਰਾਈਵੇਟ ਬੰਦੇ ਨੂੰ ਅਸੀਂ ਪੈਸੇ ਦੇ ਦਾਂਗੇ, ਸ਼ਾਇਦ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਊਗੀ। ਤਾਂ ਫਿਰ ਉਹ ਪੈਸੇ ਜਿਹੜੇ ਸੀਗੇ ਇਹਨੇ ਮਜਾਲ ਨੂੰ ਦਿੱਤੇ, ਹਨੀ ਮਜਾਲ ਨੂੰ। ਤਾਂ ਉਹ ਉਹ ਅਸੀਂ ਉੱਥੇ ਟਰੈਪ ਕੀਤਾ ਉਹਨੂੰ ਰੈੱਡ ਹੈਂਡਡ। ਉਸ ਤੋਂ ਬਾਅਦ ਇਹਦੀ ਜਿਹੜੀ ਰਿਕਾਰਡਿੰਗ ਵਗੈਰਾ ਸੀ, ਉਹਨੇ ਉੱਥੇ ਕਿਉਂਕਿ ਕਨਫਰਮੇਸ਼ਨ ਵੀ ਕੀਤੀ ਸੀ ਵੀ ਹਾਂਜੀ, ਮੇਰੇ ਕੋਲ ਆ ਗਿਆ ਸਾਰਾ। ਉਹ ਅਸੀਂ ਐਜ਼ ਪ੍ਰੂਫ ਸਰ ਜਿਹੜਾ ਸਾਰੀ ਰਿਕਾਰਡਿੰਗ ਵਗੈਰਾ ਲੈ ਲਈਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਬੰਦਾ ਹੈਗਾ ਅ, ਕੁਲਵਿੰਦਰ ਸਿੰਘ ਇੰਸਪੈਕਟਰ ਜਿਹੜਾ ਹੈਗਾ, ਉਹਨੂੰ ਅਸੀਂ ਅਰੈਸਟ ਕੀਤਾ ਹੈਗਾ ਕੱਲ੍ਹ।
ਦੋ ਬੰਦੇ ਅਰੈਸਟ ਕੀਤੇ?
ਦੋ ਬੰਦੇ ਅਰੈਸਟ ਕੀਤੇ ਨੇ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਕਾਫੀ। ਇਹਦਾ ਰਿਮਾਂਡ ਵਗੈਰਾ ਲੈ ਕੇ ਉਸ ਤੋਂ ਬਾਅਦ ਸਾਰਾ ਕੁਝ ਵੈਰੀਫਾਈ ਕਰਾਂਗੇ ਕੀ।
ਅੱਜ
ਇਹ ਪ੍ਰਾਈਵੇਟ ਰੱਖਿਆ ਹੋਇਆ ਸੀ ਜੀ ਪੈਸਿਆਂ ਵਾਸਤੇ ਜਿਹੜਾ ਤੁਸੀਂ ਕਹਿ ਰਹੇ ਹੋ ਹਨੀ
ਨਹੀਂ, ਇਹ ਨਕਸ਼ਾ ਨਵੀਸ ਹੈ, ਜਿਹੜੇ ਉੱਥੇ ਬੈਠਦੇ ਆ, ਉਹਨਾਂ ਨੂੰ ਅੱਗੇ ਦੇ ਅੱਗੇ ਪੇਮੈਂਟ ਹੈਂਡ ਓਵਰ ਕਰ ਦਿੰਦੇ ਨੇ।
ਅੱਜ ਪੇਸ਼।
ਪੇ ਪੇਮੈਂਟ ਇਸ ਤੋਂ ਹੀ ਫੜੀ ਗਈ ਹੈ ਹਨੀ ਮੁੰਜਾਲ?
ਹਨੀ ਮਜਾਲ ਤੋਂ ਪੇਮੈਂਟ ਫੜੀ ਗਈ ਹੈ ਔਰ ਉਹਦੇ ਨਾਲ ਜਿਹੜਾ ਕਿਉਂਕਿ ਉਹਨੇ ਪੇ- ਜਿਹੜੀ ਰਿਕਾਰਡਿੰਗ ਆ, ਉਹ ਕੁਲਵਿੰਦਰ ਸਿੰਘ ਇੰਸਪੈਕਟਰ ਦੀ ਹੈ, ਵੀ ਉਹਨੂੰ ਦੇ ਦਿਓ।
ਤੁਸੀਂ ਕਿੱਥੇ ਤੈਨਾਤ ਸੀਗਾ ਸਰ?
ਇਹ ਬਠਿੰਡਾ ਦੇ ਵਿੱਚ ਜਿੰਦਾ ਨਗਰ ਨਿਗਮ ਦੇ ਵਿੱਚ ਤਾਇਨਾਤ ਹੈ ਇੱਥੇ। Thank you.
Bathinda vigilance ਵੱਲੋਂ ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਤੇ ਉਸਦੇ ਸਾਥੀ ਨੂੰ ਫੜਿਆ ਗਿਆ ਰਿਸ਼ਵਤ ਲੈਂਦੇ ਰੰਗੇ ਹੱਥੀ। ਡੀਐਸਪੀ ਵਿਜੀਲੈਂਸ ਨੇ ਦੱਸਿਆ ਕਿ ਅਸੀਂ ਬਠਿੰਡਾ ਦੇ ਨਗਰ ਨਿਗਮ ਦੇ ਦਫ਼ਤਰ ਵਿੱਚ ਤੈਨਾਤ ਬਿਲਡਿੰਗ ਇੰਸਪੈਕਟਰ ਤੇ ਉਸਦੇ ਸਾਥੀ ਨੂੰ ਤੀਹ ਹਜ਼ਾਰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀ ਫੜਿਆ। ਸੌਦਾ ਪੈਂਤੀ ਹਜ਼ਾਰ ਚ ਹੋਇਆ ਸੀ। ਅਸਲ ਦੇ ਵਿੱਚ ਬਿਲਡਿੰਗ ਇੰਸਪੈਕਟਰ ਨੇ ਨਗਰ ਨਿਗਮ ਦੇ ਵਿੱਚ ਇੱਕ ਵਿਅਕਤੀ ਤੋਂ ਪਲਾਟਾਂ ਦੀ ਫਾਈਲ ਪਾਸ ਕਰਾਉਣ ਦੇ ਬਦਲੇ ਰਿਸ਼ਵਤ ਦੀ ਮੰਗ ਕੀਤੀ ਸੀ, ਜਿਸ ਦੇ ਚਲਦੇ ਪੀੜਤ ਵੱਲੋਂ ਵਿਜੀਲੈਂਸ ਦਫ਼ਤਰ ਵਿੱਚ ਇਸ ਦੀ ਸ਼ਿਕਾਇਤ ਕੀਤੀ ਗਈ ਅਤੇ ਵਿਜੀਲੈਂਸ ਨੇ ਫਿਰ ਜਾਲ ਵਿਛਾਇਆ ਅਤੇ ਰੰਗੇ ਹੱਥੀ ਬਿਲਡਿੰਗ ਇੰਸਪੈਕਟਰ ਤੇ ਉਹਦੇ ਸਾਥੀ ਨੂੰ ਗ੍ਰਿਫਤਾਰ ਕੀਤਾ।
ਭ੍ਰਿਸ਼ਟਾਚਾਰ ਦੇ ਤਹਿਤ ਦੋਨਾਂ ਤੇ ਮਾਮਲਾ ਦਰਜ ਕਰ ਲਿਆ ਹੈ। ਕੋਰਟ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ।
ਇਸ ਦੀ ਤਰਫੋਂ ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਹੈ ਰਿਸ਼ਵਤ ਦੇ ਮਾਮਲੇ ਵਿੱਚ, ਕੀ ਪੂਰਾ ਮਾਮਲਾ, ਕੀ ਕਹਿਣਾ ਤੁਹਾਡਾ?
ਇਹਨਾਂ ਨੇ ਜੋ ਪਲਾਟਸ ਵਗੈਰਾ ਅ, ਦੀ ਫਾਈਲਸ ਜਾਂਦੀਆਂ ਨੇ ਇਹਨਾਂ ਕੋਲੇ, ਉਹਦੇ ਵਿੱਚ ਜਿਹੜਾ ਕੰਸਰਨਡ ਸਾਡਾ ਮਦਈ ਹੈਗਾ, ਉਹਦੇ ਤੋਂ ਪ- ਇਹਨਾਂ ਨੇ ਪੈਂਤੀ ਹਜ਼ਾਰ ਪਰ ਫਾਈਲ ਦੇ ਹਿਸਾਬ ਨਾਲ ਪੈਸੇ ਮੰਗੇ ਸੀ, ਡਿਮਾਂਡ ਕੀਤੀ ਸੀ। ਉਸ ਤੋਂ ਬਾਅਦ ਤੀਹ ਹਜ਼ਾਰ ਦੇ ਵਿੱਚ ਉਹ ਦੇਣਾ ਨਹੀਂ ਸੀ ਚਾਹੁੰਦਾ। ਤੀਹ ਹਜ਼ਾਰ ਦੀ ਸੈਟਲਮੈਂਟ ਹੋਈ। ਸਾਡੇ ਕੋਲੇ ਉਹਨਾਂ ਨੇ ਅਪਰੋਚ ਕੀਤਾ ਵੀ ਅਸੀਂ ਜਿਹੜਾ ਦੇਣਾ ਨਹੀਂ ਚਾਹੁੰਦੇ ਤੇ ਇਹਨੂੰ ਮਤਲਬ ਅਰੈਸਟ ਕਰੋ ਜੀ। ਤੇ ਅਸੀਂ ਉਹਦੇ ਫਿਰ ਜਿਹੜੇ ਉਸ ਬੰਦੇ ਦੇ ਬਿਆਨ ਦੇ ਉੱਤੇ ਕੇਸ ਰਜਿਸਟਰਡ ਕੀਤਾ ਅਹ ਤੇ ਉਹਨੇ ਕਿਹਾ, ਉਹਨੂੰ ਉਸ ਨੂੰ ਮੈਸੇਜ ਲਾਇਆ ਵੀ ਤੁਸੀਂ ਇਹ ਸਨੀ ਆਪਣੇ ਹਨੀ ਮਜਾਲ ਜੀ ਇੱਕ ਉਹ ਹੈਗਾ ਨਕਸ਼ਾ ਨਵੀਸ, ਉਹਨੂੰ ਪੇਮੈਂਟ ਦੇ ਦਿਓ। ਤਾਂ ਨ- ਕਿਉਂਕਿ ਇਹਨਾਂ ਦਾ ਤਾਂ ਇੱਕ ਮੋਡਸ ਆਪਰੈਂਡੀ ਹੈ ਵੀ ਪ੍ਰਾਈਵੇਟ ਬੰਦੇ ਨੂੰ ਅਸੀਂ ਪੈਸੇ ਦੇ ਦਾਂਗੇ, ਸ਼ਾਇਦ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਊਗੀ। ਤਾਂ ਫਿਰ ਉਹ ਪੈਸੇ ਜਿਹੜੇ ਸੀਗੇ ਇਹਨੇ ਮਜਾਲ ਨੂੰ ਦਿੱਤੇ, ਹਨੀ ਮਜਾਲ ਨੂੰ। ਤਾਂ ਉਹ ਅਸੀਂ ਉੱਥੇ ਟਰੈਪ ਕੀਤਾ ਉਹਨੂੰ ਰੈੱਡ ਹੈਂਡਡ। ਉਸ ਤੋਂ ਬਾਅਦ ਇਹਦੀ ਜਿਹੜੀ ਰਿਕਾਰਡਿੰਗ ਵਗੈਰਾ ਸੀ, ਉਹਨੇ ਉੱਥੇ ਕਿਉਂਕਿ ਕਨਫਰਮੇਸ਼ਨ ਵੀ ਕੀਤੀ ਸੀ ਵੀ ਹਾਂਜੀ, ਮੇਰੇ ਕੋਲ ਆ ਗਿਆ ਸਾਰਾ। ਉਹ ਅਸੀਂ ਐਜ਼ ਪ੍ਰੂਫ ਸਰ ਜਿਹੜਾ ਸਾਰੀ ਰਿਕਾਰਡਿੰਗ ਵਗੈਰਾ ਲੈ ਲਈਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਬੰਦਾ ਹੈਗਾ ਅ, ਕੁਲਵਿੰਦਰ ਸਿੰਘ ਇੰਸਪੈਕਟਰ ਜਿਹੜਾ ਹੈਗਾ, ਉਹਨੂੰ ਅਸੀਂ ਅਰੈਸਟ ਕੀਤਾ ਹੈਗਾ ਕੱਲ੍ਹ।
ਦੋ ਬੰਦੇ ਅਰੈਸਟ ਕੀਤੇ?
ਦੋ ਬੰਦੇ ਅਰੈਸਟ ਕੀਤੇ ਨੇ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਕਾਫੀ। ਇਹਦਾ ਰਿਮਾਂਡ ਵਗੈਰਾ ਲੈ ਕੇ ਉਸ ਤੋਂ ਬਾਅਦ ਸਾਰਾ ਕੁਝ ਵੈਰੀਫਾਈ ਕਰਾਂਗੇ ਕੀ।
ਅੱਜ
ਇਹ ਪ੍ਰਾਈਵੇਟ ਰੱਖਿਆ ਹੋਇਆ ਸੀ ਜੀ ਪੈਸਿਆਂ ਵਾਸਤੇ ਜਿਹੜਾ ਤੁਸੀਂ ਕਹਿ ਰਹੇ ਹੋ ਹਨੀ
ਨਹੀਂ, ਇਹ ਨਕਸ਼ਾ ਨਵੀਸ ਹੈ, ਜਿਹੜੇ ਉੱਥੇ ਬੈਠਦੇ ਆ, ਉਹਨਾਂ ਨੂੰ ਅੱਗੇ ਦੇ ਅੱਗੇ ਪੇਮੈਂਟ ਹੈਂਡ ਓਵਰ ਕਰ ਦਿੰਦੇ ਨੇ।
ਅੱਜ ਪੇਸ਼।
ਪੇ ਪੇਮੈਂਟ ਇਸ ਤੋਂ ਹੀ ਫੜੀ ਗਈ ਹੈ ਹਨੀ ਮੁੰਜਾਲ?
ਹਨੀ ਮਜਾਲ ਤੋਂ ਪੇਮੈਂਟ ਫੜੀ ਗਈ ਹੈ ਔਰ ਉਹਦੇ ਨਾਲ ਜਿਹੜਾ ਕਿਉਂਕਿ ਉਹਨੇ ਪੇ- ਜਿਹੜੀ ਰਿਕਾਰਡਿੰਗ ਆ, ਉਹ ਕੁਲਵਿੰਦਰ ਸਿੰਘ ਇੰਸਪੈਕਟਰ ਦੀ ਹੈ, ਵੀ ਉਹਨੂੰ ਦੇ ਦਿਓ।
ਤੁਸੀਂ ਕਿੱਥੇ ਤੈਨਾਤ ਸੀਗਾ ਸਰ?
ਇਹ ਬਠਿੰਡਾ ਦੇ ਵਿੱਚ ਜਿੰਦਾ- ਨਗਰ ਨਿਗਮ ਦੇ ਵਿੱਚ ਤਾਇਨਾਤ ਹੈ। Thank you.